ਸੋ ਅਸੀਂ ਤੇ ਗੁਰੂ ਜੀ ਇਹੀ ਅਰਦਾਸ ਕਰੀਏ, ਆਪਾਂ ਸਾਰੇ ਮਹਾਰਾਜ ਦੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜਿਹੜਾ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ ਵਾ ਉਹ 'ਤੇ ਰਹਿਮਤ ਕਰੋ, ਕਿਉਂਕਿ ਗੁਰੂ ਰਹਿਮਤ ਕਰੇਗਾ ਤਦ ਹੀ, ਆਪਣਾ ਕੋਈ ਜ਼ੋਰ ਨਹੀਂ ਉਹਦੇ ਅਗਾੜੀ। ਮਹਾਰਾਜ ਦਾ ਫਰਮਾਨ ਆ, ਜਲ ਤੇ ਥਲ ਕਰੇ ਥਲ ਤੇ ਖੂਹਾ, ਉਹ ਜੋ ਮਰਜ਼ੀ ਕਰ ਸਕਦਾ, ਪਰ ਆਪਣੀ ਖਾਲਸੇ ਦੀ ਕੋਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਨੂੰ ਲੋੜ ਪਈ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਜਾਈਏ। ਦੇਖ ਰਹੇ ਜੇ ਕਿੰਨੀਆਂ ਟਰਾਲੀਆਂ, ਕੋਈ ਸਮਝ ਨਹੀਂ ਲੱਗ ਰਹੀ ਕਿ ਕਿੰਨੀਆਂ ਟਰਾਲੀਆਂ ਆ ਰਹੀਆਂ ਨੇ। ਸੋ ਜਿਹੜੇ ਇੱਥੇ ਪ੍ਰਬੰਧਕ ਨੇ, ਸਾਨੂੰ ਉਹਨਾਂ ਨਾਲ ਸੰਪਰਕ 'ਚ ਰਹਿਣਾ ਚਾਹੀਦਾ ਕਿ ਕਿੰਨੀਆਂ ਟਰਾਲੀਆਂ ਚਾਹੀਦੀਆਂ। ਜ਼ਿਆਦੀਆਂ ਟਰਾਲੀਆਂ ਵੀ ਲਿਆਵਾਂਗੇ, ਜਾਮ ਲੱਗ ਜਾਣਗੇ, ਫਿਰ ਜਾਣਾ ਪਹੁੰਚਣਾ ਮੁਸ਼ਕਲ ਹੋ ਜਾਏਗਾ। ਸੋ ਸਮੇਂ ਦੇ ਹਿਸਾਬ ਨਾਲ ਜਿਹੜੀ ਮਿੱਟੀ ਨਾਲੋਂ ਲਿਆਉਣ ਨਾਲੋਂ ਜੇ ਆਪਾਂ ਪਿੰਡਾਂ ਦੇ ਵਿੱਚ ਟਰਾਲੀਆਂ ਦੇ ਵਿੱਚ ਆਪਣੇ ਗੱਟਿਆਂ 'ਚ ਮਿੱਟੀ ਭਰ ਕੇ ਲਈਏ, ਉਹ ਸਭ ਤੋਂ ਵਧੀਆ ਅਤੇ ਸੁਖਾਲਾ ਕੰਮ। ਸਰਕਾਰਾਂ ਨੂੰ ਅਸੀਂ ਜ਼ਰੂਰ ਇੱਕ ਬੇਨਤੀ ਕਰਾਂਗੇ ਕਿ ਜਿਹੜੇ ਦਰਿਆਵਾਂ ਦੇ ਚੈਨਲ ਆ ਜਾਂ ਉਹ ਹੋਣੀ ਚਾਹੀਦੀ ਆ ਪਾਣੀ ਦੀ, ਜਿਹੜਾ ਸ- ਇਹਨਾਂ ਨੂੰ ਪਤਾ ਹਰ ਸਾਲ ਬਰਸਾਤ ਆਉਂਦੀ ਆ ਕਿ ਪਾਣੀ ਕਿਵੇਂ ਕਿੱਧਰ ਨੂੰ ਜਾ ਸਕਦਾ, ਪਰ ਉਹ ਨਾ ਹੋਣ ਕਾਰਨ ਕਿ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੁਣ ਇੱਥੇ ਭਾਈ ਸਾਹਿਬ ਖੜ੍ਹੇ ਸੀ, ਉਹ ਕਹਿੰਦੇ ਸਾਡੇ ਚਾਲੀ ਚਾਲੀ ਕਿੱਲੇ ਜ਼ਮੀਨ ਝੋਨਾ ਬਿਲਕੁਲ ਤਿਆਰ ਸੀ, ਰੁੜ ਗਿਆ। ਕਈ ਚਾਲੀ ਕਈ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਬਰਬਾਦ ਹੋ ਗਈ ਆ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਸਵੇਰ ਤੋਂ ਤੁਹਾਨੂੰ ਬੁਰਜ ਟਹਿਲ ਦਾਸ ਤੋਂ ਤਸਵੀਰਾਂ ਦਿਖਾ ਰਹੇ ਹਾਂ। ਸਾਡੀ ਟੀਮ ਜਿਹੜੀ ਹੈ ਤਸਵੀਰਾਂ ਦਿਖਾ ਰਹੀ ਹੈ। ਹੁਣ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਜਿਹੜੇ ਉਹ ਮੌਕੇ ਤੇ ਪਹੁੰਚੇ ਆ, ਮੌਕੇ ਦਾ ਉਹਨਾਂ ਨੇ ਜਾਇਜ਼ਾ ਲਿਆ ਔਰ ਨਾਲ ਦੀ ਨਾਲ ਉਹਨਾਂ ਦੇ ਮਨ ਤੇ ਜਿਹੜੀ ਪਰੇਸ਼ਾਨੀ ਹੈ ਉਹ ਸਾਫ਼ ਨਜ਼ਰ ਆਈ, ਚਿੰਤਾ ਸਾਫ਼ ਨਜ਼ਰ ਆਈ। ਉਹਨਾਂ ਨੇ ਸਰਕਾਰ ਨੂੰ ਅਪੀਲ ਵੀ ਕੀਤੀ ਹੈ, ਗੱਲ ਇਹ ਵੀ ਆਖੀ ਕਿ ਜਦੋਂ ਹਰ ਸਾਲ ਬਾਰਿਸ਼ ਪੈਂਦੀ ਹੈ, ਤੇਈ ਚ ਵੀ ਜਿਵੇਂ ਹੜ੍ਹ ਆ ਗਿਆ ਸੀ ਤਾਂ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ। ਉਹਨਾਂ ਨੇ ਕਿਸਾਨ ਵੀਰ ਦਾ ਵੀ ਜ਼ਿਕਰ ਕੀਤਾ ਜਿਸ ਦੀ ਚਾਲੀ ਏਕੜ ਜਿਹੜੀ ਫਸਲ ਹੈ ਉਹ ਨੁਕਸਾਨੀ ਗਈ ਹੈ। ਪਰ ਸਾਥੀਓ, ਇੱਥੇ ਮੇਰਾ ਦਿਲ ਕਹਿੰਦਾ ਕਿ ਜੇ ਬਾਬਾ ਸਤਨਾਮ ਸਿੰਘ ਜੀ ਵਾਲੇ ਚਿੰਤਕ ਜਾਂ ਕਹਿ ਲਈਏ ਸਮਾਜ ਭਲਾਈ ਦਾ ਕੰਮ ਕਰਨ ਵਾਲੇ ਨੇਕ ਦਿਲ ਇਨਸਾਨ, ਜੇ ਇਹਨਾਂ ਦੇ ਕੋਲ ਪਾਵਰ ਹੁੰਦੀ ਕਿਤੇ ਜੋ ਸਰਕਾਰਾਂ ਕੋਲ ਹੈ, ਤਾਂ ਸਾਡੇ ਨਾਲ ਕਦੀ ਵੀ ਆਹ ਧੱਕਾ ਨਹੀਂ ਸੀ ਹੋਣਾ ਜਿਹੜਾ ਪਾਣੀ ਬੰਬ ਸਾਡੇ ਉੱਤੇ ਪਹੁੰਚਿਆ। ਤਾਂ ਬਾਬਾ ਜੀ ਦੀ ਬਹੁਤ ਸ਼ਲਾਘਾ, ਬਹੁਤ ਧੰਨਵਾਦੀ ਹਾਂ ਕਿਉਂਕਿ ਬਾਬਾ ਜੀ ਮੌਕੇ ਤੇ ਪਹੁੰਚੇ ਆ ਔਰ ਨਾਲ ਦੀ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਜਿਹੜੀ ਸੜਕ ਹੈ ਉਹਦਾ ਕੰਮ ਵੀ ਜਿਹੜਾ ਬਾਬਾ ਜੀ ਨੇ ਤੁਹਾਨੂੰ ਪਤਾ ਕਿ ਸ਼ੁਰੂ ਕੀਤਾ ਤੇ ਬਹੁਤ ਜਲਦੀ ਨੇਪਰੇ ਚੜ੍ਹ ਜਾਣਾ। ਬਾਬਾ ਜੀ ਪਹੁੰਚੇ ਆ, ਲੋਕਾਂ ਨਾਲ ਹਮਦਰਦੀ ਜਤਾਈ ਹੈ। ਉਹਨਾਂ ਦੇ ਪਹੁੰਚਣ ਨਾਲ ਹੀ ਜਿਹੜਾ ਅਸੀਂ ਸਮਝ ਸਕਦੇ ਕਿ ਪਰਮਾਤਮਾ ਦਾ ਆਸ਼ੀਰਵਾਦ ਪਹੁੰਚਿਆ ਔਰ ਜਲਦੀ ਇਹ ਜਿਹੜਾ ਬੰਨ ਪੱਕਾ ਹੋਵੇਗਾ। ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ ਹੈ। ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਪਈ ਆ, ਜਿੱਥੇ ਤੁਸੀਂ ਬੰਨ੍ਹ ਟੁੱਟੇ ਨੇ, ਜਦੋਂ ਸੰਗਤਾਂ ਨੂੰ ਪਤਾ ਲੱਗਦਾ ਉਹ ਆਪਣੇ ਇਲਾਕਿਆਂ ਦੇ ਵਿੱਚੋਂ ਮਿੱਟੀ ਦੀਆਂ ਟਰਾਲੀਆਂ ਭਰ ਕੇ ਹਰ ਤਰ੍ਹਾਂ ਦੀ ਸਹੂਲਤ ਲੈ ਕੇ, ਜਿਵੇਂ ਦੇਖੋ ਤੁਸੀਂ ਪਠਲਾਵਾ, ਆਪਣੇ ਕਿੰਨੇ ਪਿੰਡਾਂ ਤੋਂ ਉੱਥੋਂ ਟਰਾਲੀਆਂ ਚੱਲ ਕੇ ਆਈਆਂ ਨੇ, ਉੱਚਾ ਝਿੱਕਾ, ਪਠਲਾਵਾ, ਇਹਨਾਂ ਸਾਰਿਆਂ ਪਿੰਡਾਂ ਤੋਂ, ਨੌਰੇ ਤੋਂ, ਹੋਰ ਵੀ ਜਿੱਥੇ ਜਿੱਥੇ ਲੋਕਾਂ ਨੂੰ ਸਮਝ ਲੱਗ ਰਹੀ ਆ, ਸੁਨਾਹ ਮਿਲ ਰਿਹਾ ਹੈ, ਉਹ ਸਾਰੇ ਤੁਰ ਰਹੇ ਨੇ।
ਲਾ ਉੱਚਾ ਚੱਕਾ। ਪਟਲਾਵਾ।
ਸੋ ਅਸੀਂ ਤੇ ਗੁਰੂ ਜੀ ਇਹੀ ਅਰਦਾਸ ਕਰੀਏ, ਆਪਾਂ ਸਾਰੇ ਮਹਾਰਾਜ ਦੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜਿਹੜਾ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ ਵਾ ਉਹ 'ਤੇ ਰਹਿਮਤ ਕਰੋ, ਕਿਉਂਕਿ ਗੁਰੂ ਰਹਿਮਤ ਕਰੇਗਾ ਤਦ ਹੀ, ਆਪਣਾ ਕੋਈ ਜ਼ੋਰ ਨਹੀਂ ਉਹਦੇ ਗਾੜੀ। ਮਹਾਰਾਜ ਦਾ ਫਰਮਾਨ ਆ, ਜਲ ਤੇ ਥਲ ਕਰੇ ਥਲ ਤੇ ਖੂਹਾ, ਉਹ ਜੋ ਮਰਜ਼ੀ ਕਰ ਸਕਦਾ, ਪਰ ਆਪਣੀ ਖਾਲਸੇ ਦੀ ਕੋਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਨੂੰ ਲੋੜ ਪਈ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋਏ ਹਾਂ। ਸੋ ਇਹ ਸਾਰੀਆਂ ਸੰਗਤਾਂ ਜਿਹੜੀਆਂ ਨੇ, ਜਦੋਂ ਉਹਨਾਂ ਨੂੰ ਪਤਾ ਲੱਗਾ, ਹਰ ਪਿੰਡ ਦੇ ਵਿੱਚੋਂ ਆਪੋ ਆਪਣਾ ਸਾਧਨ ਲੈ ਕੇ, ਮਿੱਟੀ ਲੈ ਕੇ ਚੱਲ ਪਏ ਆ। ਸੋ ਗੁਰੂ ਕਿਰਪਾ ਕਰਨ, ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਜਿੱਥੇ ਵੀ ਲੋੜ ਪੈਂਦੀ ਆ ਸਾਰਿਆਂ ਨੂੰ ਸਾਨੂੰ ਪਹੁੰਚਣਾ ਚਾਹੀਦਾ। ਪਰ ਜਿਵੇਂ ਇੱਥੇ ਦੇਖੋ ਤੁਸੀਂ ਦੇਖ ਰਹੇ ਜੇ ਕਿੰਨੀਆਂ ਟਰਾਲੀਆਂ, ਕੋਈ ਸਮਝ ਨਹੀਂ ਲੱਗ ਰਹੀ ਵੀ ਕਿੰਨੀਆਂ ਟਰਾਲੀਆਂ ਆ ਰਹੀਆਂ ਨੇ। ਸੋ ਜਿਹੜੇ ਇੱਥੇ ਪ੍ਰਬੰਧਕ ਨੇ, ਸਾਨੂੰ ਉਹਨਾਂ ਨਾਲ ਸੰਪਰਕ 'ਚ ਰਹਿਣਾ ਚਾਹੀਦਾ ਵੀ ਕਿੰਨੀਆਂ ਟਰਾਲੀਆਂ ਚਾਹੀਦੀਆਂ। ਜ਼ਿਆਦੀਆਂ ਟਰਾਲੀਆਂ ਵੀ ਲਿਆਵਾਂਗੇ ਜਾਮ ਲੱਗ ਜਾਣਗੇ, ਫਿਰ ਜਾਣਾ ਪਹੁੰਚਣਾ ਮੁਸ਼ਕਲ ਹੋ ਜਾਏਗਾ। ਸੋ ਸਮੇਂ ਦੇ ਹਿਸਾਬ ਨਾਲ ਜਿਹੜੀ ਮਿੱਟੀ ਨਾਲੋਂ ਲਿਆਉਣ ਨਾਲੋਂ ਜੇ ਆਪਾਂ ਪਿੰਡਾਂ ਦੇ ਵਿੱਚ ਟਰਾਲੀਆਂ ਦੇ ਵਿੱਚ ਆਪਣੇ ਗੱਟਿਆਂ 'ਚ ਮਿੱਟੀ ਭਰ ਕੇ ਲਈਏ, ਉਹ ਸਭ ਤੋਂ ਵਧੀਆ ਅਤੇ ਸੁਖਾਲਾ ਕੰਮ ਹੋਵੇਗਾ, ਕਿਉਂਕਿ ਇੱਥੇ ਡਬਲ ਮਿਹਨਤ ਕਰਨੀ ਪੈਂਦੀ ਆ। ਉਹਦੇ ਨਾਲੋਂ ਜੇ ਉਹ ਤੋੜੇ ਭਰੇ ਹੋਣਗੇ ਮਿੱਟੀ ਦੇ, ਫਿਰ ਆਉਂਦਾ ਹੀ ਉਹ ਜਿਹੜੇ ਉਹ ਕੰਮ 'ਤੇ ਜਿਹੜੇ ਉਹ ਕੰਪਲੀਟ ਲੱਗਦੇ ਜਾਣਗੇ ਜੀ।
ਬਾਬਾ ਜੀ, ਬੰਨ ਤੇ ਗਏ ਸੀ ਤੁਸੀਂ, ਦੇਖਿਆ ਜੀ ਬੰਨ ਉਹ?
ਬਿਲਕੁਲ ਜੀ, ਅਸੀਂ ਬੰਨ੍ਹ 'ਤੇ ਜਾਣਾ ਜਾ ਰਹੇ ਹਾਂ ਜੀ।
ਅੱਛਾ, ਜਾ ਰਹੇ ਆ ਜੀ।
ਹਾਂਜੀ, ਇਹ ਸਾਰੀ ਟੀਮ ਜਿਹੜੀ ਹੈ ਨਾ ਜੀ, ਇਹ ਹੁਣੇ ਆਈ ਹੈ ਜੀ, ਇਹ ਟਰਾਲੀਆਂ ਲੈ ਕੇ ਆਏ, ਇਹ ਬੰਨ੍ਹ 'ਤੇ ਹੀ ਜਾ ਰਹੇ ਆ।
ਜੀ, ਠੀਕ ਹੈ ਜੀ।
ਬਾਕੀ ਹੁਣ ਜਿਵੇਂ ਪਰਮੇਸ਼ਰ ਕਿਰਪਾ ਕਰੇ ਤੇ ਛੇਤੀ ਤੋਂ ਛੇਤੀ, ਕਿਉਂਕਿ ਪਿੱਛੇ ਬਰਸਾਤਾਂ ਜੇ ਨਾ ਹੋਣ ਤੇ ਮਹਾਰਾਜ ਰਹਿਮਤ ਕਰਨਗੇ, ਫਿਰ ਜਿਹੜਾ ਹੈ ਉਹ ਸਾਰਾ ਕੁਛ ਸ਼ਾਂਤ ਹੋ ਜਾਏਗਾ। ਅਤੇ ਸਰਕਾਰਾਂ ਨੂੰ ਅਸੀਂ ਜ਼ਰੂਰ ਇੱਕ ਬੇਨਤੀ ਕਰਾਂਗੇ ਕਿ ਜਿਹੜੇ ਦਰਿਆਵਾਂ ਦੇ ਚੈਨਲ ਆ ਜਾਂ ਉਹ ਹੋਣੀ ਚਾਹੀਦੀ ਆ। ਪਾਣੀ ਦੀ ਜਿਹੜਾ ਸ- ਇਹਨਾਂ ਨੂੰ ਪਤਾ ਹਰ ਸਾਲ ਬਰਸਾਤ ਆਉਂਦੀ ਆ ਕਿ ਪਾਣੀ ਕਿਵੇਂ ਕਿੱਧਰ ਨੂੰ ਜਾ ਸਕਦਾ, ਪਰ ਉਹ ਨਾ ਹੋਣ ਕਾਰਨ ਕਿ ਬਹੁਤ ਵੱਡਾ ਨੁਕਸਾਨ ਹੋ ਰਿਹਾ। ਹੁਣ ਇੱਥੇ ਭਾਈ ਸਾਹਿਬ ਖੜ੍ਹੇ ਸੀ, ਉਹ ਕਹਿੰਦੇ ਸਾਡੇ ਚਾਲੀ ਚਾਲੀ ਕਿੱਲੇ ਜ਼ਮੀਨ ਝੋਨਾ ਬਿਲਕੁਲ ਤਿਆਰ ਸੀ, ਰੁੜ ਗਿਆ।
ਜੀ
ਕਈ ਚਾਲੀ ਕਈ ਹਜ਼ਾਰ ਏਕੜ ਜ਼ਮੀਨ ਜਿਹੜੀ ਉਹ ਬਰਬਾਦ ਹੋ ਗਈ ਆ। ਸੋ ਗੁਰੂ ਕਿਰਪਾ ਕਰਨ, ਸਰਕਾਰਾਂ ਨੂੰ ਇਹਦਾ ਖਿਆਲ ਦੇਣਾ ਚਾਹੀਦਾ, ਕਿਉਂਕਿ ਜੇ ਨਾ ਦਿੱਤਾ ਖਿਆਲ ਤੇ ਪੰਜਾਬ ਦੀ ਧਰਤੀ 'ਤੇ ਤੁਹਾਨੂੰ ਪਤਾ ਹੀ ਅੱਗੇ ਬਹੁਤ ਵੱਡਾ ਸਾਨੂੰ ਕਸ਼ਟ ਝੱਲਣਾ ਪੈ ਰਿਹਾ। ਸੋ ਗੁਰੂ ਕਿਰਪਾ ਕਰਨ ਜੀ।
ਬਾਬਾ ਜੀ, ਇੱਕ ਉਹ ਤੁਸੀਂ ਅਨੰਦਪੁਰ ਸਾਹਿਬ ਵਾਲੀ ਜਿਹੜੀ ਸੜਕ ਬਣਾ ਰਹੇ ਸੀ, ਉਹਦਾ ਬਾਬਾ ਜੀ ਕਿੰਨਾ ਕੁ ਰਹਿ ਗਿਆ ਕੰਮ ਜੀ ਹੁਣ?
ਸੜਕ ਦਾ ਜਿਹੜਾ ਕਾਰਜ ਹੈ ਜੀ, ਉਹ ਅਸੀਂ ਇਸ ਟਾਈਮ ਪਹਿਲੇ ਪੜਾਅ ਦੇ ਵਿੱਚ ਅੱਠ ਕਿਲੋਮੀਟਰ ਬਣਾ ਰਹੇ ਹਾਂ। ਉਹਦੇ ਵਿੱਚੋਂ ਤਕਰੀਬਨ ਸਾਢੇ ਪੰਜ ਕਿਲੋਮੀਟਰ ਬਣ ਗਈ ਆ, ਢਾਈ ਕਿਲੋਮੀਟਰ ਹੈਗੀ ਆ। ਉਹਦਾ ਕਾਰਜ ਵੀ ਚੱਲ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਨਵੰਬਰ 'ਚ ਆ ਰਿਹਾ। ਗੁਰੂ ਬਖਸ਼ਿਸ਼ ਕਰਨ, ਉਹ ਤੋਂ ਪਹਿਲਾਂ ਪਹਿਲਾਂ ਜਿਹੜੀ ਉਹ ਸੜਕ ਜਿਹੜੀ ਆ, ਮਹਾਰਾਜ ਦੀ ਰਹਿਮਤ ਸਦਕਾ ਸਾਨੂੰ ਆਸ ਆ ਕਿ ਮਹਾਰਾਜ ਬਖਸ਼ਿਸ਼ ਕਰ ਦੇਣਗੇ, ਤਿਆਰ ਹੋ ਜਾਏਗੀ।
ਧੰਨਵਾਦ।